ਹੈਲੋ ਫਰੈਂਡਸ, welcome ਆ ਤੁਹਾਡਾ ਮੇਰੇ ਚੈਨਲ 'ਤੇ। ਮੈਂ ਅੱਜ ਤੁਹਾਨੂੰ ਇਸ ਨਵੀਂ ਵੀਡੀਓ ਵਿੱਚ ਸਲਵਾਰ ਦੀਆਂ ਨੈੱਟ ਵਾਲੀਆਂ ਮੂਰੀਆਂ ਬਣਾਉਣਾ ਸਿਖਾਉਂਗੀ। ਤਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਾਂ ਨੈੱਟ ਲੈ ਲੈਣੀ ਹੈ, ਮੂਰੀਆਂ ਵਾਲੀ ਨੈੱਟ। ਤਾਂ ਜਿੰਨੀ ਜਿੰਨੀ ਕੁ ਆਪਾਂ ਨੂੰ ਲੋੜ ਹੈ, ਜਿੰਨੇ ਇੰਚ ਚੌੜੀ ਆਪਾਂ ਨੂੰ ਚਾਹੀਦੀ ਹੈ, ਤਾਂ ਉਨੇ ਇੰਚ ਚੌੜੀ ਦੀ ਆਪਾਂ ਕਟਿੰਗ ਕਰ ਲੈਣੀ ਹੈ। ਕਟਿੰਗ ਕਰਨ ਤੋਂ ਬਾਅਦ ਆਪਾਂ ਨੇ ਦੋ ਬਰਾਬਰ ਦੀਆਂ ਕੱਟ ਲੈਣੀਆਂ ਨੇ ਮਿਣ ਕੇ, ਜਿੰਨੀ ਆਪਣੀ ਮੂਰੀ ਦਾ ਨਾਪ ਹੋਊਗਾ। ਫਿਰ ਉਹ ਕੱਟੀ ਹੋਈ ਬੁਕਰਮ ਨੂੰ ਆਪਾਂ ਨੇ ਇੱਕ ਕੱਪੜਾ ਲਗਾਉਣਾ ਹੈ, ਐਕਸਟਰਾ ਕੱਪੜਾ ਹੁੰਦਾ ਹੈ ਜਿਹੜਾ ਆਪਣੇ ਕੋਲ, ਇੱਕ ਪਾਸੇ ਇੱਕ ਪਾਸੇ ਥੋੜ੍ਹੀ ਥੋੜ੍ਹੀ ਸਿਲਾਈ ਲਗਾ ਦੇਣੀ ਹੈ। ਦੋਨੋਂ ਮੂਰੀਆਂ ਨੂੰ ਆਪਾਂ ਨੇ ਇਸ ਤਰੀਕੇ ਨਾਲ ਕਰ ਲੈਣਾ ਹੈ। ਜਦੋਂ ਦੋਨਾਂ 'ਤੇ ਆਪਾਂ ਲਗਾ ਲਈ, ਫਿਰ ਆਪਾਂ ਨੇ ਕੀ ਕਰਨਾ ਹੈ, ਜਿਹੜਾ ਨੀਚੇ ਵਾਲਾ ਕਿਨਾਰਾ ਹੋਊਗਾ ਉਹਨੂੰ ਸਿੱਧੇ ਪਾਸੇ ਬੁਕਰਮ ਵਾਲੇ ਨਾਲ, ਉਹ ਕਿਨਾਰੇ ਨਾਲ ਮਿਲਾ ਕੇ ਰੱਖ ਲੈਣਾ ਹੈ ਅੱਛੇ ਤਰੀਕੇ ਨਾਲ। ਫਿਰ ਆਪਾਂ ਨੇ ਕੀ ਕਰਨਾ, ਉਹਦੇ ਬਿਲਕੁਲ ਨਾਲ ਨਾਲ, ਬਿਲਕੁਲ ਨਾਲ ਨਾਲ ਇੱਕ ਸਿਲਾਈ ਲਗਾਉਣੀ ਹੈ, ਜਿਹਦੇ ਨਾਲ ਕਿ ਉਹ ਜੁੜ ਜਾਵੇ। ਆਪਾਂ ਨੇ ਬਿਲਕੁਲ ਨਾਲ ਨਾਲ ਸਿਲਾਈ ਲਗਾ ਕੇ ਉਹਨੂੰ ਪੂਰਾ ਸਫਾਈ ਨਾਲ ਬਣਾਉਣਾ ਹੈ, ਤਾਂ ਕਿ ਬਾਅਦ 'ਚ ਰਿਜ਼ਲਟ ਅੱਛਾ ਆਵੇ। ਅਗਰ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ ਤਾਂ ਵੀ ਨਹੀਂ ਅੱਛਾ ਆਏਗਾ, ਤਾਂ ਉਹ ਸਹੀ ਨਹੀਂ ਹੋਏਗਾ। ਇਹਦੇ ਨਾਲ ਨਾਲ ਲਗਾਉਣੀ ਹੈ, ਇਹਦੇ ਉੱਪਰ ਨਹੀਂ ਲਗਾਉਣੀ, ਜ਼ਿਆਦਾ ਥੱਲੇ ਨਹੀਂ ਲਗਾਉਣੀ, ਬਸ ਸਿਲਾਈ ਇਹਦੇ ਬਿਲਕੁਲ ਨਾਲ ਨਾਲ ਲਗਾਉਣੀ ਹੈ। ਨਾਲ ਨਾਲ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ, ਇਹਨੂੰ ਰੱਖ ਕੇ ਸਿਲਾਈ ਆਪਣੀ ਲੱਗ ਗਈ ਪੂਰੀ ਸਫਾਈ ਤਰੀਕੇ ਨਾਲ। ਫਿਰ ਇਸ ਤੋਂ ਬਾਅਦ ਕੀ ਕਰਨਾ ਹੈ, ਆਪਾਂ ਨੇ ਕੈਂਚੀ ਚੱਕਣੀ ਹੈ। ਕੈਂਚੀ ਦੇ ਨਾਲ ਬਿਲਕੁਲ ਛੋਟੇ ਛੋਟੇ ਕੱਟ ਲਗਾਉਣੇ ਨੇ ਇੱਥੇ ਇਸ ਤਰੀਕੇ ਦੇ ਨਾਲ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਨੇ ਛੋਟੇ ਛੋਟੇ ਕੱਟ ਲਗਾਉਣੇ ਨੇ। ਅਤੇ ਕੱਟ ਲਗਾਉਣ ਨਾਲ ਕੀ ਹੁੰਦਾ ਹੈ ਕਿ ਸਫਾਈ ਬਹੁਤ ਅੱਛੀ ਆਉਂਦੀ ਹੈ, ਬਹੁਤ ਵਧੀਆ ਸਫਾਈ ਨਾਲ ਬਣਦੀ ਹੈ ਸਾਡੀ ਮੂਰੀ। ਫਿਰ ਆਪਾਂ ਨੇ ਕੀ ਕਰਨਾ ਹੈ, ਬੁਕਰਮ ਨੂੰ ਉਲਟਾ ਕਰਕੇ ਨਾ, ਜਿਹੜੀ ਇਹਦੀ ਸਿਲਾਈ ਵਾਲਾ ਕੱਪੜਾ ਉਹ ਇਹਦੇ ਅੰਦਰ ਕਰਕੇ ਆਪਾਂ ਨੇ ਫਿਰ ਇਹਨੂੰ ਫੋਲਡ ਕਰਨਾ ਹੈ। ਫਿਰ ਇਹਨੂੰ ਫੋਲਡ ਕਰਨ ਤੋਂ ਬਾਅਦ ਜਦੋਂ ਆਪਾਂ ਆਹ ਚੀਜ਼ 'ਚ ਸਿਲਾਈ ਲਗਾਵਾਂਗੇ, ਡਿਜ਼ਾਇਨ ਕੋਈ ਵੀ ਬਣਾਵਾਂਗੇ ਨਾ, ਤਾਂ ਬਹੁਤ ਅੱਛੀ ਸਫਾਈ ਆਊਗੀ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਪੈਰ ਪੈਰ ਦੀ ਸਿਲਾਈ ਲਗਾਉਣੀ ਹੈ। ਜਿੰਨਾ ਆਪਾਂ ਖਿੱਚ ਕੇ ਲਗਾਵਾਂਗੇ, ਜਿੰਨੇ ਆਪਣੇ ਸਾਡੇ ਹੱਥਾਂ ਦੇ ਨਾਲ ਖਿਚਾਈ ਵਾਲੀ ਉਹ ਹੋਏਗੀ, ਉਨੀ ਜ਼ਿਆਦਾ ਸਫਾਈ ਦੇ ਨਾਲ ਸਾਡੀ ਜਿਹੜੀ ਹੈ ਸਿਲਾਈ ਲੱਗੇਗੀ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਮੋਰੀ ਹੁੰਦੀ ਹੈ ਜਿਹੜੀ ਆਪਣੀ, ਨੀਚੇ ਵਾਲੀ ਚੀਜ਼ 'ਤੇ ਸਕਰੋਲ ਬਣਾਉਣਾ ਹੈ। ਪਹਿਲਾਂ ਪੈਰ ਪੈਰ ਦੀ ਸਿਲਾਈ ਲਾਉਣੀ ਹੈ, ਜਿਵੇਂ ਮੈਂ ਲਗਾ ਰਹੀ ਹਾਂ ਇਸੇ ਤਰੀਕੇ ਨਾਲ।
ਕਿਉਂਕਿ ਕੋਈ ਵੀ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਉੱਪਰ ਤੇ ਨੀਚੇ ਵਾਲੀ ਜਿਹੜੀ ਸਕਰੋਲ ਹੁੰਦੀ ਹੈ, ਬਹੁਤ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਹੀ ਜਿਹੜੀ ਸਾਡੀ ਸਲਵਾਰ ਦੀ ਮੂਰੀ 'ਤੇ ਡਿਜ਼ਾਈਨ ਬਣਨਾ ਹੈ ਨਾ, ਇਹਦੇ ਨਾਲ ਹੀ ਅਸਲ 'ਚ ਸਫਾਈ ਆਉਂਦੀ ਹੈ। ਸਕਰੋਲ ਬਣਾ ਕੇ ਪੂਰਾ ਇਹਨੂੰ ਅੱਛੇ ਤਰੀਕੇ ਨਾਲ ਇਹਦੇ 'ਤੇ ਸਫਾਈ ਆ ਜੂਗੀ ਬਿਲਕੁਲ ਹੀ, ਕਿਉਂਕਿ ਕੋਈ ਵੀ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਆਪਾਂ ਨੂੰ ਪਹਿਲਾਂ ਸਕਰੋਲ ਤਾਂ ਬਣਾਉਣੀ ਹੀ ਬਣਾਉਣੀ ਪੈਂਦੀ ਹੈ। ਫਿਰ ਆਪਾਂ ਕੀ ਕਰਨਾ ਹੈ, ਸਕਰੋਲ ਬਣਾਉਣ ਤੋਂ ਬਾਅਦ ਇਹਦੇ ਨੀਚੇ ਬਿਲਕੁਲ ਨਾਲ ਨਾਲ ਇੱਕ ਸਿਲਾਈ ਲਾਉਣੀ ਹੈ, ਬਿਲਕੁਲ ਨੀਚੇ ਲਗਾਉਣੀ ਆ ਉਹ ਸਿਲਾਈ, ਤਾਂ ਕਿ ਪੂਰਾ ਅੱਛੇ ਤਰੀਕੇ ਨਾਲ ਸਫਾਈ ਆ ਸਕੇ। ਇਸ ਤਰੀਕੇ ਦੇ ਨਾਲ ਆਪਾਂ ਨੇ ਸਿਲਾਈ ਲਗਾਉਣੀ ਹੈ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਉੱਪਰ ਵੀ ਸੇਮ ਸਕਰੋਲ ਬਣਾ ਲੈਣੀ ਹੈ, ਕਿਉਂਕਿ ਉੱਪਰ ਤੇ ਨੀਚੇ ਸਕਰੋਲ ਦਾ ਹੋਣਾ ਬਹੁਤ ਜ਼ਰੂਰੀ ਹੈ। ਵਿਚਕਾਰ ਤੁਸੀਂ ਭਾਵੇਂ ਕੋਈ ਵੀ ਡਿਜ਼ਾਈਨ ਬਣਾਉਣਾ ਹੋਵੇ, ਤਾਂ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਚੈੱਕ ਵਾਲਾ ਡਿਜ਼ਾਈਨ ਬਣਾਉਣਾ ਦੱਸੂੰਗੀ। ਤਾਂ ਆਪਾਂ ਨੇ ਕੀ ਕਰਨਾ ਹੈ, 2-2 ਇੰਚ ਦੀ ਨਿਸ਼ਾਨੀ ਲਗਾ ਲਈ ਨੀਚੇ ਵਾਲੇ ਪਾਸੇ, ਇਸ ਤਰੀਕੇ ਦੇ ਨਾਲ ਆਪਾਂ ਨੇ ਨਿਸ਼ਾਨੀ ਲਗਾ ਲੈਣੀ ਹੈ। ਫਿਰ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ, 2-2 ਇੰਚ ਦੀ ਨਿਸ਼ਾਨੀ ਲਗਾ ਕੇ ਆਪਾਂ ਨੇ ਉੱਪਰਲੀ ਸਾਈਡ ਵੀ ਸੇਮ ਬਰਾਬਰ ਬਰਾਬਰ 2-2 ਇੰਚ ਦੀ ਨਿਸ਼ਾਨੀ ਰੱਖਣੀ ਹੈ। 2-2 ਇੰਚ ਦੀ ਨਿਸ਼ਾਨੀ ਲਗਾ ਦੇਣੀ ਹੈ, ਸੇਮ ਬਰਾਬਰ ਬਰਾਬਰ ਇਕੁਅਲੀ ਰੱਖਣੀ ਹੈ ਨਿਸ਼ਾਨੀ, ਆਪਾਂ ਨੇ ਇੱਧਰ ਉੱਧਰ ਨਹੀਂ ਕਰਨੀ। ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਿਹੜੀ ਉਹ ਨਿਸ਼ਾਨੀ ਹੈ ਨਾ, ਉੱਪਰ ਵਾਲੇ ਨੂੰ ਨੀਚੇ ਵਾਲੀ ਨਾਲ ਇੱਕ ਇੱਕ ਛੱਡ ਕੇ ਜੋੜਨਾ ਹੈ। ਇਸ ਤਰੀਕੇ ਦੇ ਨਾਲ, ਮਤਲਬ ਟੇਢੀਆਂ ਜੋੜਨੀਆਂ ਨੇ, ਜਿਵੇਂ ਕਿ ਉਹ ਤੋਂ ਕਾਮਨ ਸੈਂਸ ਹੈ ਕਿ ਅਗਰ ਨੀਚੇ ਵਾਲੀ ਇੱਕ ਛੱਡ ਰਹੇ ਹਾਂ ਤਾਂ ਉੱਪਰੋਂ ਦੇ ਬਰਾਬਰ ਨਹੀਂ, ਉਸ ਤੋਂ ਅੱਗੇ ਵਾਲੀ ਨਾਲ ਜੋੜਨਾ ਹੈ। ਇਸ ਤਰੀਕੇ ਦੇ ਨਾਲ ਆਪਾਂ ਨੇ ਜਦੋਂ ਆਪਾਂ ਤਿਆਰ ਕਰ ਦਾਂਗੇ, ਜਦੋਂ ਆਪਾਂ ਨਿਸ਼ਾਨੀਆਂ ਲਾ ਕੇ ਉਹਨੂੰ ਅੱਛੇ ਤਰੀਕੇ ਨਾਲ ਤਿਆਰ ਕਰ ਦਾਂਗੇ, ਤਾਂ ਸਾਡੇ ਕੋਲ ਰਿਜ਼ਲਟ ਇਹ ਬਣ ਰਿਹਾ। ਰਿਜ਼ਲਟ ਇਹ ਬਣੂਗਾ ਤਾਂ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਆਪਣੀਆਂ ਮੂਰੀਆਂ ਬਣ ਕੇ ਰੈਡੀ ਨੇ ਤੇ ਇਹਦੇ ਨਾਲ ਦਾ ਕਮੀਜ਼ ਹੈ, ਬਹੁਤ ਸੋਹਣਾ ਸੂਟ ਤਿਆਰ ਹੋਏਗਾ। Thanks for watching. ਇਹੋ ਜਿਹੀਆਂ ਹੋਰ ਵੀਡੀਓਜ਼ ਲੈਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, like, comment, share. Thank you.